ਘਰੇ ਬੈਠ ਕੇ ਮੈਂ ਆਪਦਾ 23 ਕਿਲੋ weight ਘਟਾ ਲਿਆ। ਜਦੋਂ ਮੇਰਾ weight ਘਟ ਗਿਆ ਤਾਂ ਸਰ ਮੈਨੂੰ ਨਾ ਤਾਂ ਹਾਰਟ ਦੀ ਦਿੱਕਤ ਰਹੀ, ਨਾ ਮੈਨੂੰ ਕੋਈ PCOD ਦੀ ਪ੍ਰੋਬਲਮ ਰਹੀ, ਨਾ ਮੈਨੂੰ ਕੋਈ ਹੋਰ ਇੰਟਰਨਲ ਪ੍ਰੋਬਲਮ ਜਿਹੜੀਆਂ ਲੇਡੀਜ਼ ਨੂੰ ਆਉਂਦੀਆਂ ਆਮ ਘਰੇ ਰਹਿ ਕੇ, ਉਹ ਸਾਰੀਆਂ ਪ੍ਰੋਬਲਮਾਂ ਮੇਰੀਆਂ ਰਿਮੂਵ ਹੋ ਗਈਆਂ। ਤੁਹਾਨੂੰ ਕਿੰਨੇ ਦਿਨਾਂ 'ਚ ਫਰਕ ਪੈ ਗਿਆ ਸੀਗਾ ਜਦੋਂ ਸਾਡੇ ਕੋਲ ਆਏ ਤੁਸੀਂ? ਕਿੰਨੇ ਦਿਨਾਂ 'ਚ ਤੁਹਾਨੂੰ ਚੇਂਜ ਲੱਗਾ?
3-4 ਦਿਨਾਂ ਤੋਂ ਬਾਅਦ ਆਪਣੀ ਬੋਡੀ ਦੇ ਵਿੱਚ ਬਹੁਤ ਰਿਲੈਕਸ ਫੀਲ ਹੋਣ ਲੱਗ ਗਿਆ ਸੀ।
3-4 ਦਿਨਾਂ ਦੇ ਵਿੱਚ ਪਤਾ
3-4 ਦਿਨਾਂ ਦੇ ਵਿੱਚ ਹੀ ਜੀ। ਅੱਜ 40 ਸਾਲ ਦੀ ਉਮਰ ਹੈ, 22 ਸਾਲ ਦਾ ਬੇਟਾ ਜੀ, ਤੇ ਆਪਣੀ ਲਾਈਫ ਨੂੰ ਇੰਜੋਏ ਕਰਦੀ ਹਾਂ। ਯੋਗਾ ਟੀਚਰ ਵੀ ਹਾਂ ਨਾਲ, ਔਰ ਨਾਲ ਲੋਕਾਂ ਨੂੰ ਡਾਈਟ ਪਲਾਨ ਵੀ ਦਿੰਦੀ ਹਾਂ ਔਰ ਲੋਕਾਂ ਨੂੰ ਗਾਈਡ ਵੀ ਕਰਦੀ ਵੀ ਤੁਸੀਂ ਆਪਣੇ ਘਰੇ ਬਹਿ ਕੇ weight ਘਟਾ ਲਓ।
ਭਾਰ ਘਟਾਉਣਾ, ਭਾਰ ਘਟਾਉਣ ਲੱਗੇ ਹੋ ਤਾਂ ਕਿਸੇ ਗਲਤ ਥਾਂ ਨਾ ਫਸ ਜਿਓ। ਇਹਨਾਂ ਦਾ ਨੰਬਰ ਕਿਉਂ ਦੇਣ ਲੱਗਾ, ਇਹਨਾਂ ਨੂੰ ਹੀ ਪੁੱਛਦੇ ਹੋ। ਮੈਮ, ਤੁਹਾਡੇ ਕੋਲ ਅਗਰ ਕੋਈ ਬੰਦਾ ਆਉਂਦਾ, ਮੈਂ ਆ ਗਿਆ ਤੁਹਾਡੇ ਕੋਲੇ, ਮੇਰਾ weight ਬਹੁਤ ਆ, ਮੈਂ ਤੁਹਾਨੂੰ ਪੁੱਛੂੰਗਾ ਵੀ ਅਗਰ ਮੈਂ 10 ਕਿਲੋ ਵੀ weight ਘਟਾਉਣਾ ਤਾਂ ਉਹ ਮੈਂ ਕਿੰਨੇ ਟਾਈਮ 'ਚ ਘਟਾਊਂ, ਉਹਦਾ ਕੀ ਕ੍ਰਾਈਟੇਰੀਆ, ਕੀ ਮੈਨੂੰ ਡਾਈਟ ਫੋਲੋ ਕਰਨੀ ਪਊ, ਕੀ ਮੇਰਾ ਛਡਾਉਂਗੇ ਜਾਂ ਕੀ ਗੱਲ ਆ, ਮੈਨੂੰ ਸਾਰੀ ਦੱਸੋ।
ਹਾਂ ਸਰ, ਬਹੁਤ ਅੱਛਾ ਤੁਹਾਡਾ ਮੈਨੂੰ ਕੁਐਸਚਨ ਲੱਗਿਆ। ਪਹਿਲਾਂ ਤਾਂ ਮੇਰਾ ਨਾਮ ਵੀਰਪਾਲ ਹੈ ਜੀ, ਗਿੱਦੜਬਾਹਾ ਤੋਂ ਬਿਲੋਂਗ ਕਰਦੀ ਹਾਂ। ਔਰ ਇਸ ਸਿਸਟਮ ਨੂੰ ਮੈਂ ਕੋਈ ਜੁਆਇਨ ਵੀ ਕੰਮ ਕਰਨਾ ਨਹੀਂ ਚਾਹੁੰਦੀ ਸੀ ਵੀ ਲੋਕਾਂ ਦਾ ਮੈਂ ਵਜ਼ਨ ਘਟਾਉਣਾ ਤੇ ਵਧਾਉਣਾ ਹੀ ਆ। ਮੈਂ ਤਾਂ ਸਿਰਫ ਇੱਕ ਕਰਿਆਨੇ ਦੀ ਦੁਕਾਨ ਚਲਾਉਂਦੀ ਸੀ, ਜਿਹਦੇ ਤੇ ਬੈਠਣ ਕਰਕੇ ਮੇਰਾ weight ਬਹੁਤ ਜ਼ਿਆਦਾ ਵੱਧ ਗਿਆ ਸੀ। Weight ਵਧਣ ਦੇ ਨਾਲ ਨਾਲ ਮੈਨੂੰ ਹੋਰ ਜਿਹੜੀਆਂ ਪ੍ਰੋਬਲਮ ਆ ਗਈਆਂ ਸੀ, ਹਾਰਟ ਦੀ ਦਿੱਕਤ ਆ ਗਈ ਸੀ। ਮੁਰਾਦਨਗਰ ਤੋਂ ਮੇਰੀ ਦਵਾਈ ਚੱਲਦੀ ਸੀ। ਤਾਂ ਉਹ ਇਹੀ ਕਹਿੰਦੇ ਸੀ weight ਘਟਾਉਣਾ, ਤਾਂ ਕਹਿੰਦੇ ਦਵਾਈ ਫੇਰ ਕੰਮ ਕਰੂਗੀ, ਫੇਰ ਤੁਹਾਡੀਆਂ ਜਿਹੜੀਆਂ ਪ੍ਰੋਬਲਮਾਂ ਸੋਲਵ ਹੋਣਗੀਆਂ, ਪਰ weight ਪਤਾ ਨਹੀਂ ਸੀ ਵੀ ਕਿਵੇਂ ਘਟੂਗਾ। ਆਈਂ ਦੁਕਾਨ ਤੇ ਬੈਠੇ ਬੈਠੇ ਮੈਨੂੰ ਇੱਕ ਕਸਟਮਰ ਮਿਲਿਆ ਤਾਂ ਉਹਨਾਂ ਨੇ ਦੱਸਿਆ ਤੁਸੀਂ weight ਘਟਾ ਸਕਦੇ ਹੋ ਇਸ ਤਰੀਕੇ ਨਾਲ। ਤਾਂ ਸਰ ਮੈਂ ਨਿਊਟ੍ਰੀਸ਼ਨ ਆਪਣੀ ਬਾਡੀ ਵਿੱਚ ਐਡ ਕੀਤਾ, ਖਾਣੇ ਪੀਣੇ ਦੀਆਂ ਕੁਝ ਗਲਤੀਆਂ ਸੀ ਉਹਨਾਂ ਨੂੰ ਚੇਂਜ ਕੀਤਾ, ਆਪਣੀਆਂ ਬੈਡ ਹੈਬਿਟ ਨੂੰ ਚੇਂਜ ਕੀਤਾ। ਘਰੇ ਬੈਠ ਕੇ ਮੈਂ ਆਪਦਾ 23 ਕਿਲੋ weight ਘਟਾ ਲਿਆ। ਜਦੋਂ ਮੇਰਾ weight ਘਟ ਗਿਆ ਤਾਂ ਸਰ ਮੈਨੂੰ ਨਾ ਤਾਂ ਹਾਰਟ ਦੀ ਦਿੱਕਤ ਰਹੀ, ਨਾ ਮੈਨੂੰ ਕੋਈ PCOD ਦੀ ਪ੍ਰੋਬਲਮ ਰਹੀ, ਨਾ ਮੈਨੂੰ ਕੋਈ ਹੋਰ ਇੰਟਰਨਲ ਪ੍ਰੋਬਲਮ ਜਿਹੜੀਆਂ ਲੇਡੀਜ਼ ਨੂੰ ਆਉਂਦੀਆਂ ਆਮ ਘਰੇ ਰਹਿ ਕੇ, ਉਹ ਸਾਰੀਆਂ ਪ੍ਰੋਬਲਮਾਂ ਮੇਰੀਆਂ ਰਿਮੂਵ ਹੋ ਗਈਆਂ। ਕਿਉਂਕਿ ਅੱਜ ਲੇਡੀਜ਼ ਨੂੰ ਆਪਦੇ ਲਈ ਟਾਈਮ ਨਹੀਂ ਹੈਗਾ। ਕੰਮ ਲਈ ਟਾਈਮ ਹੈਗਾ ਪਰ ਆਪਦੇ ਲਈ ਟਾਈਮ ਨਹੀਂ ਹੈਗਾ। ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖੀਏ। ਜੇ ਮੈਂ ਚਾਹਾਂ ਵੀ ਆਪਾਂ ਕਹੀਏ ਪਰਿਵਾਰ ਦੇ ਕੋਈ ਵੀ ਮੈਂਬਰ ਬਿਮਾਰ ਹੋ ਜਾਂਦਾ ਤਾਂ ਉਹਨੂੰ ਲੇਡੀਜ਼ ਠੀਕ ਕਰ ਸਕਦੀ ਹੈ ਘਰ ਦੀ, ਪਰ ਜੇ ਲੇਡੀਜ਼ ਘਰ ਦੀ ਮੈਂਬਰ ਬਿਮਾਰ ਹੋ ਜਾਂਦੀ ਹੈ, ਉਹਨੂੰ ਘਰ ਦਾ ਪੂਰੇ ਸਾਰੀ ਫੈਮਿਲੀ ਜਿਹੜੀ ਸੰਭਾਲ ਨਹੀਂ ਸਕਦੀ।
ਜੀ ਜੀ ਜੀ
ਇਸ ਕਰਕੇ ਲੇਡੀਜ਼ ਦਾ ਜ਼ਿਆਦਾ ਤੰਦਰੁਸਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ 40 ਸਾਲ ਦੀ ਉਮਰ ਹੈ, 22 ਸਾਲ ਦਾ ਬੇਟਾ ਜੀ, ਤੇ ਆਪਣੀ ਲਾਈਫ ਨੂੰ ਇੰਜੋਏ ਕਰਦੀ ਹਾਂ। ਯੋਗਾ ਟੀਚਰ ਵੀ ਹਾਂ ਨਾਲ, ਔਰ ਨਾਲ ਲੋਕਾਂ ਨੂੰ ਡਾਈਟ ਪਲਾਨ ਵੀ ਦਿੰਦੀ ਹਾਂ ਔਰ ਲੋਕਾਂ ਨੂੰ ਗਾਈਡ ਵੀ ਕਰਦੀ ਵੀ ਤੁਸੀਂ ਆਪਣੇ ਘਰੇ ਬਹਿ ਕੇ weight ਘਟਾ ਲਓ।
ਹਾਂ, ਤੇ ਪਹਿਲਾਂ ਇਹ ਚੀਜ਼ ਤੁਸੀਂ ਆਪਦੇ ਉੱਤੇ ਟਰਾਈ ਕੀਤੀ?
ਜੀ।
ਸਭ ਤੋਂ ਵੱਡੀ ਗੱਲ ਇਹ ਹੈ ਵੀ ਪਹਿਲਾਂ ਕੋਈ ਡੰਮੀ ਨਹੀਂ ਤਿਆਰ ਕੀਤੀ ਸੀ, ਆਪਦੇ ਉੱਤੇ ਹੀ ਕੀਤਾ।
ਨਹੀਂ ਜੀ, ਆਪਣੀ ਬਾਡੀ ਦੇ ਉੱਤੇ ਮੈਂ ਇਸ ਨਿਊਟ੍ਰੀਸ਼ਨ ਨੂੰ ਜਿਹੜਾ ਲਿਆ, ਫਿਰ ਮੈਨੂੰ ਬਲੀਵ ਹੋਇਆ ਵੀ ਵਾਕਈ ਲੋਕਾਂ ਦਾ ਵੀ weight ਘਟ ਸਕਦਾ।
ਹਾਂ, ਵੀ ਦੇਖਣ ਵਾਲੇ ਵੀਰ ਆ ਚਾਹੇ ਕੋਈ ਭੈਣਾਂ ਨੇ, ਉਹ ਤੁਹਾਡੇ ਨੰਬਰ ਤੇ ਕਾਲ ਕਰ ਲੈਣਗੇ, ਤੁਹਾਨੂੰ ਸਾਰੀ ਗੱਲ ਪੁੱਛ ਸਕਦੇ ਆ।
ਹਾਂਜੀ, ਹਾਂਜੀ। ਤਾਂ
ਆ ਇਦਾਂ ਨਹੀਂ ਕੋਈ ਵੀ ਤੁਸੀਂ ਅਗਲੇ ਨੂੰ ਕਹਿੰਦੇ ਦੋ ਟਾਈਮ ਦੀ ਰੋਟੀ ਛੱਡ ਦੇ।
ਨਹੀਂ ਜੀ ਨਹੀਂ, ਕਦੇ ਵੀ ਖਾਣਾ ਛੱਡ ਕੇ weight ਨਹੀਂ ਘਟਦਾਗਾ। ਆ ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਤੁਹਾਨੂੰ ਖੁਦ ਦੱਸਣਗੇ ਵੀ ਮੈਂ ਖਾਣਾ ਛੱਡ ਕੇ weight ਘਟਾਇਆ ਕਿ ਪ੍ਰੋਪਰ ਆਪਣੇ ਖਾਣੇ ਪੀਣੇ ਨੂੰ ਚੇਂਜ ਕਰਕੇ weight ਘਟਾਇਆ। ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ।
ਹਾਂਜੀ, ਤੁਹਾਡਾ ਕਿੰਨਾ weight ਘਟਿਆ ਜੀ?
ਸਰ, ਮੇਰਾ 15 ਦਿਨਾਂ ਦੇ ਵਿੱਚ 4 kg weight ਗਿਆ।
ਅੱਛਾ, 15 ਦਿਨਾਂ ਦੇ ਵਿੱਚ 4 ਕਿਲੋ ਘਟਿਆ।
4 ਕਿਲੋ।
ਤੇ ਇਹਦਾ ਅਸਰ ਸਟਾਰਟ ਕਦੋਂ ਹੋ ਜਾਊਗਾ ਵੀ ਹਾਂ ਬੰਦੇ ਨੂੰ ਲੱਗੇ ਵੀ ਹਾਂ ਘਟ ਰਿਹਾ, ਵੀ ਮੇਰੇ ਵਰਗੇ ਨੂੰ ਹੌਸਲਾ ਵੀ ਹੋਵੇ ਵੀ ਪੈਸੇ ਲਾਏ ਆ ਤੇ ਦਵਾਈ ਕੰਮ ਕਰ ਰਹੀ ਹੈ?
ਮੈਮ, ਤੁਹਾਨੂੰ ਕਿੰਨੇ ਦਿਨਾਂ 'ਚ ਫਰਕ ਪੈ ਗਿਆ ਸੀਗਾ ਜਦੋਂ ਸਾਡੇ ਕੋਲ ਆਏ ਤੁਸੀਂ? ਕਿੰਨੇ ਦਿਨਾਂ 'ਚ ਤੁਹਾਨੂੰ ਚੇਂਜ ਲੱਗਾ?
3-4 ਦਿਨਾਂ ਤੋਂ ਬਾਅਦ ਆਪਣੀ ਬੋਡੀ ਦੇ ਵਿੱਚ ਬਹੁਤ ਰਿਲੈਕਸ ਫੀਲ ਹੋਣ ਲੱਗ ਗਿਆ ਸੀ।
3-4 ਦਿਨਾਂ ਦੇ ਵਿੱਚ ਪਤਾ
3-4 ਦਿਨਾਂ ਦੇ ਵਿੱਚ ਹੀ ਜੀ ਪਤਾ ਲੱਗ ਜਾਂਦਾ ਬਾਡੀ ਨੂੰ। ਕੁਝ ਵੀ ਬੰਦ ਨਹੀਂ ਕਰਨਾ, ਕੋਈ ਵੀ ਜੋ ਵੀ ਡਾਈਟ ਪਲਾਨ ਦਿੰਨੇ ਆ ਉਹ ਤੁਹਾਡੇ ਕਿਚਨ ਦੇ ਵਿੱਚੋਂ ਹੀ ਤਿਆਰ ਕੀਤਾ ਜਾਂਦਾ, ਨਾ ਕਿ ਬਾਹਰੋਂ। ਕੋਈ ਵੀ ਚੀਜ਼ ਇਦਾਂ ਦੀ ਹੈਗੀ ਆ, ਖਾ ਪੀ ਕੇ ਜੀ ਆਪਣੇ weight ਨੂੰ ਤੁਸੀਂ ਘਰੇ ਬੈਠੇ ਘਟਾ ਸਕਦੇ ਹੋ। ਭੁੱਖੇ ਨਹੀਂ ਰਹਿਣਾ, ਭੁੱਖੇ ਰਹਿ ਕੇ ਤਾਂ ਵੀਕਨੈਸ ਆਊਗੀ।
ਹਾਂ, ਇਹ ਬੜੀ ਵੱਡੀ ਗੱਲ ਆ ਵੀ ਖਾ ਪੀ ਕੇ weight ਘਟਾ ਸਕਦੇ ਹੋ।
ਹਾਂਜੀ।
ਅੱਛਾ, ਉਹਨਾਂ ਨੇ ਵੀ ਲੋਸ ਕੀਤਾ?
ਹਾਂਜੀ, ਇਹਨਾਂ ਨੇ ਵੀ ਘਟਾਇਆ, ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ।
ਤੁਸੀਂ ਕਿੰਨਾ ਘਟਾਇਆ ਭਾਰੀ?
ਮੈਂ 5 ਕਿਲੋ ਘਟਾਇਆ ਜੀ ਆਪਣਾ।
ਅੱਛਾ, ਉਹਨਾਂ ਨੇ 5 ਕਿਲੋ ਘਟਾਇਆ। ਤੇ ਬਾਕੀ ਇਹਦੀ ਕੋਈ ਲਿਮਟ ਵੀ ਆ ਵੀ ਤੁਸੀਂ ਕਹੋ ਵੀ ਹਾਂ ਸਾਡਾ ਬਈ ਤੁਸੀਂ 10 ਜਾਂ 15 ਕਿਲੋ ਤੱਕ ਹੀ weight ਘਟਾ ਸਕਦੇ ਹੋ ਜਾਂ 20 ਕਿਲੋ ਤੱਕ ਹੀ ਘਟਾ ਸਕਦੇ ਹੋ?
ਸਰ, ਇਹ ਜੇ ਮੰਨ ਲਓ ਹਾਈਟ ਮੁਤਾਬਕ weight ਹੁੰਦਾ।
ਹਾਂ,
ਠੀਕ ਹੈ, ਜਿੰਨਾ ਆਪਾਂ ਨੂੰ ਹਾਈਟ ਦੇ ਮੁਤਾਬਕ weight ਚਾਹੀਦਾ, ਆਪਾਂ ਆਈਡਲ weight ਤੇ ਆ ਜਾਂਦੇ ਆ, ਪ੍ਰੋਪਰ ਬਾਡੀ ਚੋਂ ਫੈਟ ਨਿਕਲ ਜਾਂਦੀ ਆ, ਆਪਾਂ ਬਿਮਾਰੀਆਂ ਤੋਂ ਤੰਦਰੁਸਤ। ਤਾਂ ਕਿਹੜਾ ਬੰਦਾ ਚਾਹੂਗਾ ਵੀ ਮੈਂ ਦੁਬਾਰੇ ਫੇਰ ਹੋਵਾਂ ਤਾਂ ਉਦਾਂ ਦਾ ਹੀ ਹੋਵਾਂ, ਫੇਰ ਮੇਰੇ 'ਚ weight ਵਧੇ? ਤਾਂ ਉਹਨੂੰ ਇੰਨਾ ਕੁ ਸਿਖਾਇਆ ਜਾਂਦਾ ਹੈ ਕਿ ਉਸ ਤੋਂ ਬਾਅਦ ਉਹ ਆਪਣੀ ਬਾਡੀ ਨੂੰ ਆਪ ਸੰਭਾਲ ਸਕਦਾ, ਖੁਦ ਬਾਡੀ ਦਾ ਡਾਕਟਰ ਬਣ ਜਾਂਦਾ, ਉਹਨਾਂ ਨੂੰ ਕਿਸੇ ਡਾਕਟਰ ਦੀ ਲੋੜ ਨਹੀਂ ਹੁੰਦੀ।
ਬਈ ਸਾਰੀ ਗੱਲ ਆਉਂਦੀ ਹੈ ਡਾਈਟ ਪਲਾਨ ਜੋ ਇਹਨਾਂ ਨੇ ਤੁਹਾਨੂੰ ਬਣਾ ਕੇ ਦੇਣਾ ਤੁਸੀਂ ਡਾਈਟ ਫੋਲੋ ਕਰਨੀ ਹੈ, weight ਆਪੇ ਘਟ ਜਾਣਾ।
ਜੀ। ਹਾਂਜੀ।
ਹੋਰ ਕਿਸੇ ਚੀਜ਼ ਦੀ ਲੋੜ ਲੈਣ ਦੀ ਗੱਲ ਨਹੀਂ, ਨਾ ਕੁਛ ਛੱਡਣਾ, ਨਾ ਬਾਹਲਾ ਖਾਣਾ, ਬਸ ਡਾਈਟ ਪਲਾਨ ਆ ਉਹ ਫੋਲੋ ਕਰਨਾ, ਉਹਦੇ ਨਾਲ ਤੁਹਾਡਾ weight ਘਟ ਜੂ।
ਹਾਂਜੀ, ਇਹ ਨਹੀਂ ਹੈਗਾ ਵੀ weight ਜਿਹਦਾ ਜ਼ਿਆਦਾ ਉਹੀ ਘਟਾ ਸਕਦਾ, ਜਿਹਦਾ weight ਘੱਟ ਆ ਉਹ ਆਪਣਾ weight up ਵੀ ਕਰ ਸਕਦਾ, ਕਿਉਂਕਿ weight ਘੱਟ ਵਾਲੇ ਨੂੰ ਵੀ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ। ਜਿਵੇਂ ਕਿ ਆ ਗੁੜੀਆ, ਇਹਦਾ weight ਘੱਟ ਸੀਗਾ, ਇਹਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਸੀ, ਇਹਦੇ ਮੂੰਹੋਂ ਸੁਣੋ ਤੁਸੀਂ।
ਅੱਛਾ, ਗੇਨ ਵੀ ਕਰ ਦੋਗੇ?
ਹਾਂਜੀ, weight gain ਵੀ ਹੁੰਦਾ।
ਅੱਛਾ, ਇਹਨਾਂ ਦਾ ਕਿੰਨਾ ਗੇਨ ਹੋਇਆ?
ਇਹ ਤੁਹਾਨੂੰ ਮੂੰਹੋਂ ਹੀ ਦੱਸਣਗੇ ਜੀ ਆਪਣਾ ਸਾਰਾ ਕੁਝ।
ਜੀ।
5 kg।
ਅੱਛਾ, 5 kg ਇਹਨਾਂ ਨੇ ਗੇਨ ਕਰ ਲਿਆ।
ਹਾਂਜੀ, ਪ੍ਰੋਬਲਮਾਂ ਸੀਗੀਆਂ, ਛੋਟੀ ਏਜ ਦੇ ਵਿੱਚ ਇਹਨੂੰ ਪ੍ਰੋਬਲਮਾਂ ਆ ਗਈਆਂ ਸੀਗੀਆਂ। ਤੁਸੀਂ ਪੁੱਛੋ, ਦੱਸੋ ਬੇਟਾ।
ਹੈਲੋ, ਮੇਰਾ ਨਾਮ ਪ੍ਰਿਯੰਕਾ।
ਜੀ।
ਮੈਨੂੰ 21 ਸਾਲ ਦੀ ਮੇਰੀ ਏਜ ਆ।
ਜੀ।
ਮੈਨੂੰ ਛੋਟੀ ਏਜ ਦੇ ਵਿੱਚ ਕੁਝ ਜ਼ਿਆਦਾ ਹੈਲਥ ਇਸ਼ੂ ਹੋ ਗਏ ਸੀਗੇ, ਜਿਵੇਂ ਬੀਪੀ ਲੋ ਰਹਿਣਾ, ਵੀ ਐਨਰਜੀ ਲੈਵਲ ਲੋ ਰਹਿਣਾ, ਬਹੁਤ ਜ਼ਿਆਦਾ ਅਨਐਕਟਿਵ ਫੀਲ ਕਰਦੀ ਸੀ ਆਪਣੇ ਆਪ ਨੂੰ।
ਜੀ। ਜੀ ਜੀ।
ਮੈਂ ਸੈਂਟਰ ਦੇ ਵਿੱਚ ਆਈ, ਇਹਨਾਂ ਬਾਰੇ ਸੁਣਿਆ, ਇਹਨਾਂ ਦਾ ਨਿਊਟ੍ਰੀਸ਼ਨ ਜੁਆਇਨ ਕੀਤਾ।
ਜੀ।
ਹੁਣ ਮੈਂ ਆਪਣੇ ਆਪ ਨੂੰ ਬਹੁਤ ਐਕਟਿਵ ਫੀਲ ਕਰਦੀ ਹਾਂ।
ਲੈ ਵੀ ਇਕੱਲਾ ਘਟਾਉਣਾ ਨਹੀਂ, ਭਾਰ ਵਧਾ ਵੀ ਸਕਦੇ ਹੋ। ਜੇ ਮੇਰੇ ਵਰਗਾ ਜਿਮ ਲੱਗਾ ਤੇ ਉਹਦਾ ਭਾਰ ਘਟ ਰਿਹਾ ਜਿਮ ਲਾ ਕੇ, ਤੇ ਉਹਨੂੰ ਹੋਰ ਡੱਬੇ ਖਾਣ ਦੀ ਲੋੜ ਨਹੀਂ, ਗਲਤ ਪ੍ਰੋਡਕਟ ਨਾ ਖਾ ਲਿਓ, ਗੇਨ ਕਰਨ ਵਾਸਤੇ ਵੀ ਕੰਟੈਕਟ ਕਰ ਸਕਦਾ।
ਹਾਂਜੀ ਹਾਂਜੀ।
ਜੇ ਤੁਸੀਂ ਗੇਨ ਕਰਨਾ ਜਾਂ ਭਾਰ ਘਟਾਉਣਾ, ਨੰਬਰ ਚੱਲ ਰਿਹਾ, ਨੰਬਰ ਲਾਓ, ਤਸੱਲੀ ਕਰੋ, ਫਿਰ ਇਹਨਾਂ ਨਾਲ ਜੁੜ ਜਾਓ।
ਹਾਂਜੀ।